ਪੰਧੇਰ ਗਿਆ ਸੀਗਾ, ਉਹਨਾਂ ਨੇ ਰਿਪੋਰਟ ਕਰਤੀ ਆ, ਉਹਦੇ ਵਿੱਚ ਕੁਛ ਨਹੀਂਗਾ, ਐਵੇਂ ਪਾਣੀ 'ਚ ਡਾਂਗਾਂ ਜਿਹੀਆਂ ਮਾਰੀਆਂ ਉਹਨਾਂ ਨੇ। ਕੋਈ ਗੱਲ ਨਹੀਂ, ਹੁਣ ਮੀਟਿੰਗਾਂ ਦੇ ਵੇਲੇ ਨਹੀਂ, ਹੁਣ ਤਾਂ ਲੜਨ ਦੇ ਵੇਲੇ ਨੇ। ਆਹ ਜਿਹੜੇ ਆਗੂ ਆ, ਸਾਡੀਆਂ ਭੈਣਾਂ ਆ, ਸਾਡੀਆਂ ਮਾਤਾ ਕੰਨੀ ਦੇਖਣ, ਆਹ ਤਾਂ ਡਾਂਗਾਂ ਲਈਆਂ ਮੋਰਚੇ 'ਚ ਬੈਠੀਆਂ ਨੇ ਤੇ ਆਪਾਂ ਐਵੇਂ ਟਾਈਮ ਟਪਾਵਾਂਗੇ। ਹੁਣ ਹਜੇ ਸਮਾਂ ਨਹੀਂ, ਮੀਟਿੰਗ ਕਰਾਂਗੇ, ਫੇਰ ਮੀਟਿੰਗ ਕਰਾਂਗੇ। ਉਹ ਵੱਡੇ ਪੱਧਰ ਤੇ ਲੋਕ ਤੁਰ ਪਏ ਆ ਖਨੌਰੀ ਨੂੰ, ਤਾਂ ਇਸ ਕਰਕੇ ਮੈਨੂੰ ਲੱਗਦਾ ਹੁਣ ਮੀਟਿੰਗਾਂ ਦਾ ਨਹੀਂ, ਹੁਣ ਤਾਂ ਲੜਨ ਦਾ ਵੇਲਾ ਹੈ ਤੇ ਲੜਨ ਦੇ ਮੋਰਚੇ 'ਚ ਆਪਾਂ ਬੈਠੇ ਆ। ਹੁਣ ਉਹ ਦੇਖਣਾ ਹੈ, ਉਹ ਚਿੜੀ ਵਾਲੀ ਕਹਾਵਤ ਹੈ, ਉਹ ਜਮਾ ਦੇਖਣ ਨੂੰ ਤਾਂ ਬਹੁਤ ਸ਼ਬਦ ਛੋਟਾ ਸੀ, ਪਰ ਜੇ ਅਮਲ ਦੇ ਵਿੱਚ ਉਹਨੂੰ ਦੇਖਾਂਗੇ, ਬਹੁਤ ਵੱਡਾ ਉਹਦਾ ਅਰਥ ਮਿਲਦਾ ਬਈ ਹੁਣ ਅੱਗ ਲਾਉਣ ਵਾਲਿਆਂ 'ਚ ਰਹਿਣਾ ਕਿ ਬੁਝਾਉਣ ਵਾਲਿਆਂ 'ਚ ਰਹਿਣਾ। ਆਹ ਸਾਡੀਆਂ ਮਾਤਾ ਬੈਠੀਆਂ ਨੇ ਟਾਕਰਾ ਕਰਨ ਲਈ, ਤੇ ਉਹ ਸਾਰਿਆਂ ਨੂੰ ਅਪੀਲ ਹੈ ਕਿ ਹੁਣ ਸਮਾਂ ਨਹੀਂ, ਆਓ। ਬਥੇਰਾ ਜਿਹੜਾ ਰੂਟ ਸਾਡਾ ਲੰਮਾ, ਮੰਗਰ ਦੀ ਮੰਗਰ ਲਾ ਕੇ ਹਜ਼ਾਰਾਂ ਦੀ ਟਰਾਲੀਆਂ ਇੱਥੇ ਲੈ ਕੇ ਹਰ ਹਾਲਤ ਜਿੱਤਾਂਗੇ। ਜਿਹੜਾ ਖਨੌਰੀ ਮੋਰਚਾ ਚੱਲ ਰਿਹਾ ਆਪਣਾ 13 ਫਰਵਰੀ ਤੋਂ, ਤੇ ਅਸਲ ਪੂਰਾ ਜਿਹੜਾ ਸਿਖਰਾਂ ਤੇ ਗਿਆ 26 ਤਰੀਕ ਤੋਂ, ਜਦੋਂ ਪ੍ਰਧਾਨ ਆਪਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਤੇ ਉਸ ਦਿਨ ਗਲਤੀ ਕਰ ਲਈ ਫੋਰਸ ਨੇ, ਵੱਡੀ ਫੋਰਸ ਲਿਆ ਕੇ ਚੱਕ ਕੇ ਲੈ ਗਏ ਸੀ। ਪਰ ਜਦੋਂ ਆਪਣੇ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਆਪਾਂ ਪੰਜਾਬ ਸਰਕਾਰ ਤੋਂ ਪ੍ਰੋਗਰਾਮ ਦੇ ਕੇ ਜਿਹੜਾ ਉਹਦਾ ਮੁੱਖ ਮੰਤਰੀ ਦਾ ਘਰ ਘੇਰਨਾ ਸੀ, ਤਾਂ ਸਰਕਾਰ ਝੁਕੀ, ਪ੍ਰਧਾਨ ਜੀ ਨੂੰ ਫੇਰ ਮੋਰਚੇ 'ਚ ਲਿਆਏ। ਉਦੋਂ ਬਾਅਦ ਜਿਹੜੀ ਸਾਡਾ ਪਹਿਰਾ ਖਨੌਰੀ ਮੋਰਚੇ ਦੇ ਵਿੱਚ ਇਸ ਵਕਤ ਆਪਾਂ ਚੱਲੇ ਆਂ, ਅਸੀਂ ਬਾਰਡਰ ਤੋਂ ਮੁੜੇ ਆਂ। ਸੋਨੂੰ 10-10 ਕਰਮਾਂ ਤੇ ਸਾਡੇ ਵਰਕਰ ਧੂਈਆਂ ਪਾ ਕੇ ਆਪਦੀਆਂ ਟਰਾਲੀਆਂ ਚੋਂ ਨਿਕਲ ਕੇ ਬਾਹਰ ਮੋਰਚਿਆਂ 'ਚ ਆ ਰਹੇ ਨੇ ਤੇ ਖਾਸ ਕਰਕੇ ਸਾਡੀਆਂ ਭੈਣਾਂ ਮੋਰਚੇ 'ਚ ਡਟੀਆਂ ਹੋਈਆਂ ਨੇ। ਤੇ ਅੱਗੇ ਸਾਨੂੰ ਮਾਤਾ ਘਰੇ 'ਚ ਇਹ ਕਹਿੰਦੇ ਸੀ, ਬਜ਼ੁਰਗ ਇਹ ਕਹਿੰਦੇ ਸੀ ਵੀ ਤੂੰ ਕੀ ਲੈਣਾ ਜਾ ਕੇ, ਸੋਨੂੰ ਕੁੱਟ ਦੂਗੀ ਪੁਲਿਸ, ਕੇਸ ਪਾ ਦੂਗੀ। ਭਰਾਵੋ, ਹਾਲਾਤ ਬਦਲ ਤੇ ਮੋਰਚੇ ਨੇ। ਜਦੋਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬੱਚੇ ਘਰ ਛੱਡ ਕੇ ਸੜਕਾਂ ਤੇ ਆ ਜਾਣ, ਹੁਣ ਜਿਹੜੇ ਹਜੇ ਵੀ ਬੈਠੇ ਐ ਭਰਾਵੋ, ਫਿਰ ਆਪਾਂ ਪੰਜਾਬੀ ਮੈਨੂੰ ਲੱਗਦਾ ਕਹਾਉਣ ਦੇ ਹੱਕਦਾਰ ਨਹੀਂ ਕਿ ਸਰਕਾਰ ਦਾ ਟਾਕਰਾ ਕਰਨ ਲਈ ਤਿਆਰ ਨਹੀਂ। ਅੱਜ ਸਾਡਾ ਉਹ ਮਹੀਨਾ ਚੱਲ ਰਿਹਾ ਜਿੱਥੇ ਸਾਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਹਕੂਮਤਾਂ ਮੂਹਰੇ ਝੁਕੇ ਨਹੀਂ। ਤੇ ਅਸੀਂ ਅੱਜ ਘਰਾਂ 'ਚ ਬੈਠ ਕੇ ਖਬਰਾਂ ਪੜ੍ਹਦੇ ਰਹੀਏ, ਤਾਂ ਉਸ ਸਥਿਤੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 26ਵੇਂ ਦਿਨ 'ਚ ਹੈ, ਜਿਹਦਾ ਵਜ਼ਨ ਜੋਖਿਆ ਨਹੀਂ ਜਾ ਰਿਹਾ। ਹੁਣ ਡਾਕਟਰਾਂ ਨੇ ਕੋਸ਼ਿਸ਼ ਕੀਤੀ ਸੀ ਵੀ ਖੜ੍ਹਾ ਕੇ ਵਜ਼ਨ ਜੋਖ ਲਈਏ, ਤਾਂ ਜੇ ਸਹਾਰਾ ਦਿੰਨੇ ਆ ਤਾਂ ਵਜ਼ਨ 'ਚ ਗੜਬੜ ਆਉਂਦੀ ਆ।
ਜਾਣੀ 16-17 ਕਿਲੋ ਵਜਨ ਘਟਣਾ, ਪਰ ਜਿਹੜੀ ਸੋਚ, ਜਿਹੜੀ ਵੜਕ ਅੱਜ ਵੀ ਉਹੀ ਆ। ਸਾਨੂੰ ਇਹੀ ਕਿਹਾ ਵੀ ਤਕੜੇ ਹੋਇਓ, ਕਿਸੇ ਪਾਸਿਓਂ ਕਮਜ਼ੋਰੀ ਨਾ ਦਿਓ। ਮੈਨੂੰ ਲੱਗਦਾ ਜਦੋਂ ਹੁਣ ਮੈਂ ਸਾਰਾ ਮੋਰਚਾ ਦੇਖ ਰਿਹਾ, ਪਹਿਲਾਂ ਪ੍ਰਧਾਨ ਜੀ ਨੂੰ ਮਿਲ ਕੇ ਆਏ ਸੀ, ਉਹ ਕਹਿੰਦਾ ਵੀ ਅੱਜ ਮੈਨੂੰ ਐ ਲੱਗਦਾ ਜਿਵੇਂ ਤੁਸੀਂ ਘੱਟ ਬੋਲੇ ਹੋ, ਕਿਤੇ ਗਿਣਤੀ ਘਟੀ ਤਾਂ ਨਹੀਂ। ਪਰ ਮੈਨੂੰ ਜਿਹੜਾ ਲੱਗਦਾ ਵੀ ਮੋਰਚਿਆਂ ਦੇ ਵਿੱਚ ਆਹ ਸਾਡੀਆਂ ਮਾਵਾਂ ਨੇ, ਆਹ ਸਾਡੀਆਂ ਭੈਣਾਂ ਨੇ, ਆਹ ਜਿਹੜਾ ਸੰਦੇਹਾ ਦਿੱਤਾ ਹੈ ਭਰਾਵੋ, ਲਾਜ਼ਮੀ ਆਹ ਵੀਡੀਓ ਵੇਖ ਕੇ ਗਾਹਾਂ ਸ਼ੇਅਰ ਕਰਕੇ ਲਾਜ਼ਮੀ ਮੋਰਚੇ ਚ ਆਓ। ਜੇ ਭੈਣਾਂ ਡਾਂਗਾਂ ਚੱਕ ਕੇ ਖੜ ਸਕਦੀਆਂ, ਸਾਡੇ ਬਜ਼ੁਰਗ ਖੜ ਜਾਂਦੇ, ਨੌਜਵਾਨ ਸਾਡੇ ਬੱਚੇ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਮੰਗਾਂ ਮਨਾਏ ਤੋਂ ਬਗੈਰ ਘਰਾਂ ਨੂੰ ਮੁੜ ਜਾਂਗੇ। ਸਰਕਾਰ ਨੂੰ ਮਨਾਵਾਂਗੇ, ਝੁਕਾਵਾਂਗੇ। ਅੱਜ ਮੋਰਚੇ ਦੇ ਵਿੱਚ ਅੱਗੇ ਕਿਤੇ ਟਾਈਮ ਲੈਂਦੇ ਹੁੰਦੇ ਆਗੂ ਵੀ ਮੰਗ ਪੱਤਰ ਦੇਣ ਜਾਣਾ। ਅੱਜ ਪਾਰਲੀਮੈਂਟ ਦੀ ਕਮੇਟੀ ਦਾ ਚੇਅਰਮੈਨ ਚਰਨਜੀਤ ਚੰਨੀ, ਭਾਵੇਂ ਉਹ ਕਾਂਗਰਸ ਨਾਲ ਸੰਬੰਧਿਤ ਹੈ, ਪਰ ਜਿਹੜੀ ਪਾਰਲੀਮੈਂਟ 'ਚ 31 ਮੈਂਬਰੀ ਦੀ ਕਮੇਟੀ ਬਣੀ ਹੈ, ਉਹਦੀ ਰਿਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਦੇਣ ਪਹੁੰਚੇ ਨੇ ਇੱਥੇ ਮੋਰਚੇ ਦੇ ਵਿੱਚ। ਤਾਂ ਉਹਦੇ ਵਿੱਚ ਭਰਾਵੋ ਜੇ ਐ ਪਹੁੰਚਦੇ ਆ ਤਾਂ ਐਵੇਂ ਜੇਕਰ ਆਪਾਂ ਜਿਹੜੇ ਨੋਟੀਫਿਕੇਸ਼ਨ ਹੋਣੇ ਆ, ਜਿਹੜੇ ਕਾਨੂੰਨ ਬਣਾਉਣੇ ਆਪਾਂ MSP guarantee ਕਾਨੂੰਨ, ਇੱਥੇ ਟਰਾਲੀ 'ਚ ਬੈਠਿਆਂ ਦੇ ਪ੍ਰਧਾਨ ਜੀ ਬਣਾਉਣਗੇ, ਪਰ ਜਿਹੜੇ ਗਰਾਊਂਡ ਲੈਵਲ ਤੇ ਅਸੀਂ ਘਰਾਂ 'ਚੋਂ ਨਿਕਲ ਕੇ ਜਿਹੜੀ ਬੇਨਤੀ ਕੀਤੀ ਹੈ, ਮੈਨੂੰ ਲੱਗਦਾ ਉਹ ਪ੍ਰਵਾਨ ਕਰ ਲਈ ਪੰਜਾਬੀਆਂ ਨੇ। ਮੈਂ ਕਿਹਾ ਸੀ ਵੀ ਹਰੇਕ ਪਿੰਡ ਦੇ ਵਿੱਚੋਂ ਜਿਹਦੀ ਇੱਥੇ ਹਾਜ਼ਰੀ ਨਹੀਂ, ਇੱਕ ਟਰਾਲੀ ਲੈ ਕੇ ਉਹਦੇ ਵਿੱਚ ਰਾਸ਼ਨ, ਰਜਾਈਆਂ, ਬੰਦੇ ਖਨੌਰੀ ਭੇਜ ਦਿਓ, ਗਾਰੰਟੀ ਸਾਡੀ ਹੈ ਕਿ ਮੋਰਚਾ ਜਿੱਤ ਕੇ ਦੇਵਾਂਗੇ। ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀ ਮੋਰਚੇ ਦੇ ਵਿੱਚ ਟਰਾਲੀਆਂ ਆ ਰਹੀਆਂ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ, ਸਾਡੇ ਬੱਚੇ ਆ ਰਹੇ ਨੇ, ਸਮੇਤ ਪਰਿਵਾਰ ਆਪਣੇ ਜਿਹੜੇ ਪੰਡਾਲ ਲੱਗੇ ਆ, ਸਮੇਤ ਪਰਿਵਾਰ ਪੰਡਾਲ 'ਚ ਬੈਠੇ ਨੇ। ਜਿਹੜੇ ਸਾਡੇ ਪ੍ਰਬੰਧ ਹੈ ਉਹ ਅੱਜ ਦੀ ਰਾਤ ਤਕਲੀਫ ਕੱਟ ਲਓ, ਤੜਕੇ ਸਾਡੇ ਪ੍ਰਬੰਧਾਂ ਨੇ ਵੱਡੇ ਟੈਂਟ ਲਾ ਕੇ ਰਹਿਣ ਬਸੇਰੇ ਬਣਾਵਾਂਗੇ। ਜਿੰਨੀ ਲੋਕਾਂ ਦੀ ਸੰਗਤ ਦੇ ਵਿੱਚ ਆਉਣਗੇ ਤਾਂ ਕੋਈ ਸਹੂਲਤ ਕਰਨੀ ਨਹੀਂ ਰਹਿਣ ਦੇਵਾਂਗੇ। ਸਾਰੀਆਂ ਸਹੂਲਤਾਂ ਕੱਲ ਨੂੰ ਆਪਾਂ ਪ੍ਰਬੰਧਕਾਂ ਦੀ ਡਿਊਟੀ ਲਾਤੀ ਹੈ। ਇੱਕ ਵੱਡਾ ਪੰਡਾਲ ਜਿੱਡਾ ਲਾਇਆ, ਓਡਾ ਪੰਡਾਲ ਆਪਾਂ ਰਹਿਣ ਬਸੇਰਾ ਕੱਲ ਨੂੰ ਬਣਾ ਕੇ ਤਾਂ ਕਿਸੇ ਤਕਲੀਫ ਨਾ ਆਵੇ, ਬਾਥਰੂਮ ਵੀ ਬਣਾਵਾਂਗੇ। ਤਾਂ ਬਹੁਤ ਪੱਧਰ ਤੇ ਬਣੇ ਵੀ ਹੈ, ਪਰ ਜਿਹੜੇ ਪ੍ਰਬੰਧ ਹੈ ਕੱਲ ਨੂੰ ਪੂਰੇ ਕਰਾਂਗੇ। ਤੁਸੀਂ ਘਰਾਂ ਚੋਂ ਨਿਕਲ ਕੇ ਆਓ, ਹਰ ਹਾਲਤ ਮੋਦੀ ਸਰਕਾਰ ਨੂੰ ਝੁਕਾਵਾਂਗੇ। ਧੰਨਵਾਦ।
ਪ੍ਰਧਾਨ ਜੀ, SKM ਨਾਲ ਮੀਟਿੰਗ ਹੋਈ ਹੈ ਜਿਹੜੀ, ਕੀ ਭਰੋਸਾ ਮਿਲਿਆ? ਉਧਰੋਂ ਜੁਆਇਨ ਕਰ ਰਹੇ ਆ ਮੋਰਚੇ ਨੂੰ SKM ਵੀ?
ਨਹੀਂ, ਆਪਾਂ ਤਾਂ ਮੋਰਚੇ 'ਚ ਗਏ ਨਹੀਂ ਸੀਗੇ, ਨਾ ਹੀ ਅਸੀਂ ਉਹਨਾਂ ਨੂੰ ਕੋਈ ਟਾਈਮ ਦਿੱਤੇ ਆ। ਸਾਡੇ
ਸਰਵਨ ਸਿੰਘ ਪੰਧੇਰ ਗਏ ਸੀਗੇ ਤੁਹਾਡੇ।
ਉਹ ਪੰਧੇਰ ਗਿਆ ਸੀਗਾ, ਉਹਨਾਂ ਨੇ ਰਿਪੋਰਟ ਕਰਤੀ ਆ, ਉਹਦੇ ਵਿੱਚ ਕੁਝ ਨਹੀਂਗਾ, ਐਵੇਂ ਪਾਣੀ 'ਚ ਡਾਂਗਾਂ ਜਿਹੀਆਂ ਮਾਰੀਆਂ ਉਹਨਾਂ ਨੇ। ਕੋਈ ਗੱਲ ਨਹੀਂ, ਹੁਣ ਮੀਟਿੰਗਾਂ ਦੇ ਵੇਲੇ ਨਹੀਂ, ਹੁਣ ਤਾਂ ਲੜਨ ਦੇ ਵੇਲੇ ਨੇ। ਆਹ ਜਿਹੜੇ ਆਗੂ ਆ, ਸਾਡੀਆਂ ਭੈਣਾਂ ਆ, ਸਾਡੀਆਂ ਮਾਤਾ ਕੰਨੀ ਦੇਖਣ, ਆਹ ਤਾਂ ਡਾਂਗਾਂ ਲਈਆਂ ਮੋਰਚੇ 'ਚ ਬੈਠੀਆਂ ਨੇ।
ਤੇ ਆਪਾਂ ਐਵੇਂ ਟਾਈਮ ਟਪਾਵਾਂਗੇ, ਹੁਣ ਹਜੇ ਸਮਾਂ ਨਹੀਂ, ਮੀਟਿੰਗ ਕਰਾਂਗੇ, ਫੇਰ ਮੀਟਿੰਗ ਕਰਾਂਗੇ। ਉਹ ਵੱਡੇ ਪੱਧਰ ਤੇ ਲੋਕ ਤੁਰ ਪਏ ਆ ਖਨੌਰੀ ਨੂੰ। ਤਾਂ ਇਸ ਕਰਕੇ ਮੈਨੂੰ ਲੱਗਦਾ ਹੁਣ ਮੀਟਿੰਗਾਂ ਦਾ ਨਹੀਂ, ਹੁਣ ਤਾਂ ਲੜਨ ਦਾ ਵੇਲਾ ਹੈ ਤੇ ਲੜਨ ਦੇ ਮੋਰਚੇ 'ਚ ਆਪਾਂ ਬੈਠੇ ਆ। ਹੁਣ ਉਹ ਦੇਖਣਾ ਹੈ, ਉਹ ਚਿੜੀ ਵਾਲੀ ਕਹਾਵਤ ਹੈ, ਉਹ ਜਮਾ ਦੇਖਣ ਨੂੰ ਤਾਂ ਬਹੁਤ ਸ਼ਬਦ ਛੋਟਾ ਸੀ, ਪਰ ਜੇ ਅਮਲ ਦੇ ਵਿੱਚ ਉਹਨੂੰ ਦੇਖਾਂਗੇ ਬਹੁਤ ਵੱਡਾ ਉਹਦਾ ਅਰਥ ਮਿਲਦਾ। ਬਈ ਹੁਣ ਅੱਗ ਲਾਉਣ ਵਾਲਿਆਂ 'ਚ ਰਹਿਣਾ ਕਿ ਬੁਝਾਉਣ ਵਾਲਿਆਂ 'ਚ ਰਹਿਣਾ। ਆਹ ਸਾਡੀਆਂ ਮਾਤਾ ਬੈਠੀਆਂ ਨੇ ਟਾਕਰਾ ਕਰਨ ਲਈ, ਤੇ ਉਹ ਸਾਰਿਆਂ ਨੂੰ ਅਪੀਲ ਹੈ ਕਿ ਹੁਣ ਸਮਾਂ ਨਹੀਂ, ਆਓ ਬਥੇਰਾ ਜਿਹੜਾ ਰੋਡ ਸਾਡਾ ਲੰਮਾ, ਮੰਗਰ ਦੀ ਮੰਗਰ ਲਾ ਕੇ ਹਜ਼ਾਰਾਂ ਦੀ ਟਰਾਲੀਆਂ ਇੱਥੇ ਲੈ ਕੇ ਹਰ ਹਾਲਤ ਜਿੱਤਾਂਗੇ। ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।